ਜਿਹੜੇ ਵਕੀਲ ਹੈ ਮੁੱਖ ਮੰਤਰੀ Bhagwant Mann ਸਾਹਿਬ, ਕਹਿੰਦੇ ਮੈਂ ਵਕਾਲਤ ਐਸੀ ਕੀਤੀ ਹੈ ਕਿ ਇੱਥੇ ਮਜਬੂਰ ਕੀਤਾ ਆਉਣ ਲਈ, ਕੇਂਦਰ ਦੇ ਮੰਤਰੀ ਆਉਂਦੇ ਨਹੀਂ ਸੀ ਪਹਿਲਾਂ ਕਦੇ।
ਹਾਂ, ਧਰਨਾ ਨਾ ਲੱਗਦਾ ਤੈਨੂੰ ਕਿਹਾ ਵੀ ਤੁਸੀਂ ਸੱਦ ਲੈਂਦੇ, ਕਿ ਹੁਣ ਸੱਦ ਲਓ। ਮੁੱਖ ਮੰਤਰੀ ਸਾਹਿਬ ਸੱਦ ਕੇ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨਾਲ ਗੱਲ ਕਰਾ ਦੇਣ, ਐ ਨਹੀਂ ਹੁੰਦਾ।
ਤੁਸੀਂ ਆਪਣੇ ਵਕੀਲ ਤੋਂ ਸੰਤੁਸ਼ਟ ਹੈਗੇ ਹੋ ਕਿ ਨਹੀਂ?
ਨਹੀਂ, ਵਕੀਲ ਦਾ ਨਹੀਂ ਸਵਾਲ ਹੈਗਾ ਵੀ ਇਹ ਅੰਦੋਲਨ ਦੇ ਵਿੱਚ ਗੱਲ ਕਰਨ ਤਾਂ ਲੋਕਾਂ ਦੇ ਦਬਾਅ ਹੇਠ ਆਏ ਆ। ਵਕੀਲ ਸਾਹਿਬ ਤਾਂ ਮੰਗਾਂ ਮਨਵਾ ਦੇਣ ਸਾਰੀਆਂ, ਤਾਂ ਵਕੀਲ ਸਾਹਿਬ ਤਾਂ ਆਪਣੀ ਜਾਨ ਬਚਾਉਣ 'ਚ ਲੱਗੇ ਹੋਏ ਆ।
ਇਹਨਾਂ ਦਿਨਾਂ ਦੌਰਾਨ ਸਭ ਤੋਂ ਮਾੜਾ ਤਜਰਬਾ ਕੀ ਰਿਹਾ?
ਸਾਨੂੰ ਸਿੱਧੀਆਂ ਗੋਲੀਆਂ ਮਾਰਨੀਆਂ ਇਹ ਨਹੀਂ ਸੀ ਹੈਗਾ। ਔਰ ਇਹ ਤੋਂ ਅਗਾਂਹ ਹੁਣ RSS ਵੱਲੋਂ ਸਾਨੂੰ ਬਦਨਾਮ ਕਰਨ ਲਈ ਅਲਗਾਓਵਾਦੀ ਜਾਂ ਇਸ ਕਿਸਮ ਦੇ ਨਾਅਰੇ ਦੇਣਾ, ਯਾਨੀ ਅੰਨਦਾਤਾ ਦਾ ਇਸ ਤਰੀਕੇ ਨਾਲ ਅਪਮਾਨ, ਇਹ ਬਿਲਕੁਲ ਮਾੜਾ ਲੱਗਾ।
ਪਰ ਤੁਹਾਡੇ ਕੁਝ ਆਗੂਆਂ ਦੇ ਉੱਤੇ ਹੀ ਕਈ ਤੁਹਾਡੇ ਜਥੇਬੰਦੀਆਂ ਦੇ ਕਿਸਾਨਾਂ ਨੇ ਸਵਾਲ ਕੀਤੇ ਕਿ ਇਹ ਤਾਂ RSS ਦੇ ਏਜੰਟ ਨੇ, ਇਹ ਬੀਜੇਪੀ ਦੇ ਸਪੋਰਟਰ ਨੇ, ਅੰਦਰ ਖਾਤੇ ਮਿਲੇ ਹੋਏ ਆ।
ਜੇ ਉਹਨੂੰ ਲੱਗੇ ਵੀ ਇਹ ਉਹਨਾਂ ਦੇ ਨਾਲ ਦੇ ਆ, ਉਹ ਕਿਉਂ ਸਾਡੇ ਤੇ ਅਟੈਕ ਕਰੇ? ਜਿਨ੍ਹਾਂ ਦੇ ਬਹਿਣ ਭਾਜਪਾ ਨਾਲ, RSS ਨਾਲ, ਸੱਤਾ ਨਾ ਮਿਲਣ, ਉਹ ਦੇਖ ਲਓ ਵੀ ਉਹ ਕਿਸਾਨ ਮਜ਼ਦੂਰਾਂ ਦੇ ਹਿੱਤ ਵਾਲੇ ਹੈਗੇ ਆ ਕਿ ਨਹੀਂ ਹੈਗੇ।
ਐਸਕੇਐਮ ਨੇ ਆਪਣੇ ਪ੍ਰੋਗਰਾਮ ਦਿੱਤੇ, ਨਾਲ ਦੇ ਨਾਲ ਤੁਸੀਂ ਪ੍ਰੋਗਰਾਮ ਦਿੰਦੇ ਰਹੇ, ਉੱਥੋਂ ਵੀ ਕਿਤੇ ਨਾ ਕਿਤੇ ਲੱਗਿਆ ਕਿ ਆਪਸ ਦੇ ਵਿੱਚ ਇਹਨਾਂ ਦੀ ਜਿਵੇਂ ਨਾ ਰੇਸ ਲੱਗੀ ਹੁੰਦੀ ਆ ਕਿ ਪਹਿਲਾਂ ਕੌਣ ਦਿੱਲੀ ਪੁੱਜਦਾ।
ਸਾਡੇ ਵਾਲਾ ਸਟਾਈਲ ਇਹ ਆ ਵੀ ਅਸੀਂ ਵੱਡੇ ਇਕੱਠ ਕੀਤੇ ਪੰਜਾਬ 'ਚ, ਅਸੀਂ ਆ ਵੀ ਅਸੀਂ ਉਭਾਰਨ ਵਾਸਤੇ ਨਹੀਂ ਮੰਗਾਂ, ਮੰਗਾਂ ਮਨਵਾਉਣ ਵਾਸਤੇ ਲੜ ਰਹੇ ਹਾਂ। ਇਹ ਦੋ ਡਿਫਰੈਂਸ ਨੇ। ਅਸੀਂ ਗਲਤ ਹੋ ਸਕਦੇ ਹਾਂ, ਸਾਨੂੰ ਨਾ ਠੀਕ ਮੰਨ ਕੋਈ ਕਹੀ ਲੱਗਦਾ, ਲੜਾਈ ਤਾਂ ਸਾਡੀ ਠੀਕ ਆ ਯਾਰ, ਸਾਡੀ ਲੜਾਈ ਨੂੰ ਸਪੋਰਟ ਕਰੋ।
ਆਖਿਰ ਦੇ ਵਿੱਚ ਕਿਉਂ ਤੁਸੀਂ ਫੈਸਲਾ ਲਿਆ ਕਿ ਇੱਥੇ ਹੀ ਬੈਠਣਾ ਸਾਨੂੰ ਮੁਨਾਸਬ ਲੱਗਦਾ ਹੈ?
ਇਹ ਨਿਹੱਤੇ ਹੱਥਾਂ ਦਾ ਗੋਲੀਆਂ ਵਾਲਿਆਂ ਦਾ ਕੋਈ ਮੁਕਾਬਲਾ ਨਹੀਂ ਹੁੰਦਾ। ਇੱਥੇ ਬਹਿ ਕੇ ਅੰਦੋਲਨ ਕਰਨ ਦਾ ਫੈਸਲਾ ਕਰ ਰਹੇ ਵੀ ਇੱਥੋਂ ਹੀ ਦਿੱਲੀ 'ਚ ਵੀ ਬਹਿਣਾ ਸੀ।
ਜਦੋਂ ਮੰਤਰੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਬਹਿ ਕੇ ਦਲੀਲ ਦਿੰਦੇ ਆ, ਉਹਦੇ ਵਿੱਚ ਤੇ ਜਿਹੜਾ ਬਾਹਰ ਮੀਡੀਆ 'ਚ ਆ ਕੇ ਕਹਿੰਦੇ ਆ, ਫਰਕ ਹੈਗਾ ਕਿ ਸੇਮ ਗੱਲ ਕਰਦੇ ਆ?
ਨਹੀਂ, ਦੇਖੋ ਦੋਵਾਂ 'ਚ ਫਰਕ ਵੀ ਹੈਗਾ।
ਕਿਸਾਨ ਅੰਦੋਲਨ ਦਾ ਪੜਾਅ ਦੂਜਾ ਹੈ, ਮੰਗਾਂ ਪੁਰਾਣੀਆਂ ਨੇ, ਅੰਦੋਲਨ ਨਵਾਂ ਹੈ। ਕਾਫੀ ਕੁਝ ਵਿਚਰ ਗਿਆ, ਛੱਤੀ ਸੈਂਤੀ ਦਿਨ ਬੀਤਦੇ ਆ ਤੇ ਉਸ ਦੌਰਾਨ ਕੀ ਕੀ ਹੋਇਆ ਸਾਰਾ ਕੁਝ ਤੁਸੀਂ ਜਾਣਦੇ ਹੋ। ਇਸ ਵਕਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੀਨੀਅਰ ਆਗੂ ਕਹਿ ਸਕਦੇ ਆ, ਕਰਤਾ ਧਰਤਾ ਉਸ ਜਥੇਬੰਦੀ ਦੇ ਨੇ, ਕਿਸਾਨ ਮਜ਼ਦੂਰ ਮੋਰਚਾ ਤੇ ਨਾਲ ਐਸਕੇਐਮ ਨਾਨ ਪੋਲੀਟੀਕਲ, ਸਾਰੇ ਮਿਲ ਕੇ ਅੰਦੋਲਨ ਨੂੰ ਵਿੱਢਿਆ ਹੋਇਆ। ਉਹ ਸਾਡੇ ਨਾਲ ਬੈਠੇ ਆ ਸਰਵਨ ਸਿੰਘ ਪੰਧੇਰ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਪੰਧੇਰ ਸਾਹਿਬ, ਛੱਤੀ ਸੈਂਤੀ ਦਿਨਾਂ ਦੇ ਦੌਰਾਨ ਤੁਸੀਂ ਤੇ ਉਦੋਂ ਪਹਿਲਾਂ ਵੀ ਤਿਆਰੀਆਂ ਦੇ ਲਈ ਵੱਖ-ਵੱਖ ਸੂਬਿਆਂ 'ਚ ਵੀ ਗਏ, ਇਹਨਾਂ ਦਿਨਾਂ ਦੌਰਾਨ ਸਭ ਤੋਂ ਮਾੜਾ ਤਜਰਬਾ ਕੀ ਰਿਹਾ?
ਦੇਖੋ, ਮਾੜਾ ਤਜਰਬਾ ਤਾਂ ਸੱਤਾ ਦਾ ਆ ਵੀ ਸੱਤਾ ਨੇ ਜੋ ਸਾਡੇ ਨਾਲ ਸਲੂਕ ਕੀਤਾ, ਜੋ ਮੋਦੀ ਸਰਕਾਰ ਨੇ ਸਲੂਕ ਕੀਤਾ, ਉਹ ਠੀਕ ਨਹੀਂ ਹੈਗਾ। ਜਿਵੇਂ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਨਾ ਜਾਣ ਦੇਣਾ, ਇਹ ਇਹ ਨਹੀਂ ਸੀ ਸਾਨੂੰ ਹੈਗਾ। ਫਿਰ ਜਿਵੇਂ ਸਾਨੂੰ ਸਿੱਧੀਆਂ ਗੋਲੀਆਂ ਮਾਰਨੀਆਂ, ਇਹ ਨਹੀਂ ਸੀ ਹੈਗਾ। ਔਰ ਇਹ ਤੋਂ ਅਗਾਂਹ ਹੁਣ RSS ਵੱਲੋਂ ਸਾਨੂੰ ਬਦਨਾਮ ਕਰਨ ਲਈ ਅਲਗਾਓਵਾਦੀ ਜਾਂ ਇਸ ਕਿਸਮ ਦੇ ਨਾਅਰੇ ਦੇਣਾ, ਯਾਨੀ ਅੰਨਦਾਤਾ ਦਾ ਇਸ ਤਰੀਕੇ ਨਾਲ ਅਪਮਾਨ, ਇਹ ਬਿਲਕੁਲ ਮਾੜਾ ਲੱਗਾ।
ਜਿਵੇਂ ਤੁਸੀਂ RSS ਰਿਪੋਰਟ ਦੀ ਗੱਲ ਕੀਤੀ ਹੈ ਕਿ ਉਹਨਾਂ ਦੀ ਸਾਲਾਨਾ ਰਿਪੋਰਟ 'ਚ ਸਾਡੇ ਬਾਰੇ ਕੀ ਕੁਝ ਛਪਿਆ, ਕੀ ਕੁਝ ਬਿਆਨ ਗਲਤ ਬਿਆਨੀ ਕੀਤੀ ਗਈ, ਪਰ ਤੁਹਾਡੇ ਕੁਝ ਆਗੂਆਂ ਦੇ ਉੱਤੇ ਹੀ ਕਈ ਤੁਹਾਡੇ ਜਥੇਬੰਦੀਆਂ ਦੇ ਕਿਸਾਨਾਂ ਨੇ ਸਵਾਲ ਕੀਤੇ ਕਿ ਇਹ ਤਾਂ RSS ਦੇ ਏਜੰਟ ਨੇ, ਇਹ ਬੀਜੇਪੀ ਦੇ ਸਪੋਰਟਰ ਨੇ, ਅੰਦਰ ਖਾਤੇ ਮਿਲੇ ਹੋਏ ਆ, ਤੁਹਾਡੇ ਤੇ ਉਲਟਾ ਸਵਾਲ ਹੁੰਦੇ ਰਹੇ।
ਹਾਂ ਦੇਖੋ, ਇਹ ਤਾਂ ਦੇਖੋ ਅਸੀਂ ਲੜ ਰਹੇ ਨਾ ਸੱਤਾ ਨਾਲ, ਉਹ ਸੱਤਾ ਜੇ ਉਹਨੂੰ ਲੱਗੇ ਵੀ ਇਹ ਉਹਨਾਂ ਦੇ ਨਾਲ ਦੇ ਆ, ਉਹ ਕਿਉਂ ਸਾਡੇ ਤੇ ਅਟੈਕ ਕਰੇ, ਉਹਨਾਂ ਦੀ ਭਾਜਪਾ ਕਿਉਂ ਅਟੈਕ ਕਰੇ? ਇਹ ਮਤਲਬ ਜਿਹੜੇ ਕਹਿ ਰਹੇ ਉਹਨਾਂ ਦਾ ਜਵਾਬ ਤਾਂ ਉਹਨਾਂ ਨੇ ਹੀ ਦੇ ਦਿੱਤਾ ਹੈਗਾ, ਔਰ ਅੱਜ ਅਸੀਂ ਵੀ ਦੇ ਦਿੱਤਾ। ਤੋ ਇਹ ਇਹ ਗੱਲਾਂ ਦੇ ਮਾਇਨੇ ਮਤਲਬ ਨਹੀਂ ਹੁੰਦੇ ਹੁੰਦੇ। ਤੋ ਇਹ ਤਾਂ ਜਨਵੀਨ ਲੋਕਾਂ ਨੂੰ, ਸਾਰੇ ਦੇਸ਼ ਨੂੰ ਪਤਾ ਵੀ ਜਿਹੜਾ ਸੱਤਾ ਨਾਲ ਟਕਰਾਊਗਾ, ਜਿਹੜਾ ਸੱਤਾ ਦੇ ਲੜੂਗਾ ਲੋਕਾਂ ਦੇ ਹੱਕੀ ਮੰਗਾਂ ਲਈ, ਉਹਦੇ ਉਹਦਾ ਜਿਹੜਾ ਕਰੈਕਟਰ ਆ ਉਹਨੂੰ ਨੀਵਾਂ ਵਿਖਾਲਣ ਲਈ ਜਾਂ ਉਹਨਾਂ ਨੂੰ ਦੋ ਕੁਛ ਇਸ ਕਿਸਮ ਦੀਆਂ ਗੱਲਾਂ ਉਹਨਾਂ ਖਿਲਾਫ ਹੋਣਗੀਆਂ। ਔਰ ਜਿਨ੍ਹਾਂ ਦੇ ਬਿਆਨ ਸੱਤਾ ਧਾਰਨਾ ਮਿਲੇ, ਤੁਸੀਂ ਦੇਖੋ ਜਿਨ੍ਹਾਂ ਦੇ ਬਿਆਨ ਭਾਜਪਾ ਨਾਲ, RSS ਨਾਲ, ਸੱਤਾ ਨਾਲ ਮਿਲਣ, ਉਹ ਦੇਖ ਲਓ ਵੀ ਕਿਸਾਨ ਮਜ਼ਦੂਰਾਂ ਦੇ ਹਿੱਤ ਵਾਲੇ ਹੈਗੇ ਆ ਕਿ ਨਹੀਂ ਹੈਗੇ।
ਸਾਰੀਆਂ ਸਮੂਹ ਕਿਸਾਨ ਜਥੇਬੰਦੀਆਂ ਦਾ ਨਿਸ਼ਾਨਾ ਇੱਕ ਸੀ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਹੋਵੇ, ਜਿੱਥੇ ਵਧੀਕੀਆਂ ਹੋਈਆਂ, ਚਾਹੇ ਲਖੀਮਪੁਰ ਖੀਰੀ ਜਾਂ ਹੋਰ, ਉਹ ਸਾਰਾ ਕੁਝ ਅਸੀਂ ਪ੍ਰਾਪਤ ਕਰਨਾ, ਸਾਡੇ ਹੱਕ ਹੈ, ਸਾਰਿਆਂ ਦਾ ਇੱਕੋ ਨਿਸ਼ਾਨਾ ਸੀ। ਪਰ ਐਸਕੇਐਮ ਨੇ ਆਪਣੇ ਪ੍ਰੋਗਰਾਮ ਦਿੱਤੇ, ਨਾਲ ਦੇ ਨਾਲ ਤੁਸੀਂ ਪ੍ਰੋਗਰਾਮ ਦਿੰਦੇ ਰਹੇ। ਉੱਥੋਂ ਵੀ ਕਿਤੇ ਨਾ ਕਿਤੇ ਲੱਗਿਆ ਕਿ ਆਪਸ ਦੇ ਵਿੱਚ ਇਹਨਾਂ ਦੀ ਜਿਵੇਂ ਨਾ ਰੇਸ ਲੱਗੀ ਹੁੰਦੀ ਆ ਕਿ ਪਹਿਲਾਂ ਕੌਣ ਦਿੱਲੀ ਪੁੱਜਦਾ।
ਹੈ ਨਹੀਂ ਹੈਗਾ। ਅਸੀਂ ਦੇਖੋ ਬਕਾਇਦਾ ਦੋਵਾਂ ਤਰ੍ਹਾਂ ਦੋਵੇਂ ਤਰ੍ਹਾਂ ਹੀ ਲੜਨਾ ਚਾਹੁੰਦੀਆਂ, ਲੜਨ ਦੇ ਅੱਡ ਅੱਡ ਢੰਗ ਆ। ਉਹਨਾਂ ਨੂੰ ਲੱਗਦਾ ਤਿੰਨ ਦਿਨ ਰਾਜਧਾਨੀ ਘੇਰ ਲਈ, ਕੋਈ ਇੱਕ ਦਿਨ ਦਾ ਦੋ ਦਿਨ ਦਾ ਡੀਸੀਆਂ ਦਾ ਪ੍ਰੋਗਰਾਮ ਆ ਗਿਆ, ਇੱਕ ਦਿਨ ਦਿੱਲੀ ਜਾਏ। ਉਹਨਾਂ ਦਾ ਲੜਨ ਦਾ ਸਟਾਈਲ ਆਹ ਉੱਥੇ ਦੇਖੋ ਪ੍ਰੋਪਰ ਕੀ ਆ ਵੀ ਅਸੀਂ ਮੰਗਾਂ ਨੂੰ ਉਭਾਰਨਾ ਚਾਹੁੰਦੇ ਹਾਂ। ਇੱਕ ਸਟਾਈਲ ਜਿਹੜਾ ਹੁੰਦਾ ਮੰਗਾਂ ਨੂੰ ਉਭਾਰਨ ਦਾ ਹੁੰਦਾ, ਇਹ ਅੱਡ ਨਹੀਂ ਹੁੰਦਾ। ਠੀਕ ਆ, ਉਹਨਾਂ ਦਾ ਹੱਕ ਆ, ਉਹ ਕਰ ਸਕਦੇ। ਸਾਡੇ ਵਾਲਾ ਸਟਾਈਲ ਇਹ ਆ ਵੀ ਅਸੀਂ ਵੱਡੇ ਇਕੱਠ ਕੀਤੇ ਪੰਜਾਬ 'ਚ, ਪੂਰੀ ਦੇਸ਼ 'ਚ ਬਹਿ ਕੇ ਮਿਹਨਤ ਕੀਤੀ, ਅਸੀਂ ਪੱਕਾ ਅੰਦੋਲਨ ਸ਼ੁਰੂ ਕੀਤਾ, ਮੋਰਚਾ ਜਿਹਨੂੰ ਕਹਿੰਦੇ। ਔਰ ਅਸੀਂ ਆ ਵੀ ਅਸੀਂ ਉਭਾਰਨ ਵਾਸਤੇ ਨਹੀਂ ਮੰਗਾਂ, ਮੰਗਾਂ ਮਨਵਾਉਣ ਵਾਸਤੇ ਲੜ ਰਹੇ ਹਾਂ। ਇਹ ਦੋ ਡਿਫਰੈਂਸ ਨੇ, ਔਰ ਜੇ ਇਹ ਨੇੜੇ ਲੱਗੇ ਤਾਂ ਸਭ ਕੁਝ ਹੋ ਜਾਊਗਾ।
ਜਿਹੜੇ ਕਿਸਾਨ ਜਥੇਬੰਦੀਆਂ ਦੇ ਮੋਢੀ ਹੁੰਦੇ ਆ ਨਾ, ਜਦੋਂ ਉਹ ਸਟੇਜ ਤੋਂ ਤਕਰੀਰ ਕਰਨ ਜਾਂ ਮੀਡੀਆ ਸਾਹਮਣੇ ਗੱਲ ਰੱਖਣ, ਥੱਲੇ ਵਰਕਰ ਨਾ ਸੋਸ਼ਲ ਮੀਡੀਆ ਤੇ ਬਹੁਤ ਲੜਿਆ ਆਪਸ 'ਚ, ਚਾਹੇ ਉਹ ਉਗਰਾਹਾਂ ਜਥੇਬੰਦੀ ਵਾਲਾ ਕੈਡਰ ਇੱਕ ਪਾਸੇ ਸੀ, ਤੁਹਾਡੇ ਵਾਲਾ ਇੱਕ ਪਾਸੇ। ਉਹ ਆਪਦੇ ਆਪਦੇ ਆਗੂਆਂ ਨੂੰ ਹੀਰੋ ਸਾਬਤ ਕਰਨ ਦੇ ਵਿੱਚ ਹੀ ਤਾਨੇ ਮਿਹਣਿਆਂ 'ਚ ਲੰਘ ਗਿਆ ਸਮਾਂ, ਜਿਹੜਾ ਕਿ ਕੇਂਦਰ ਨਾਲ ਕਹਿੰਦੇ ਲੋਕ ਲੜਾਈ ਲੜਨੀ ਚਾਹੀਦੀ ਸੀ, ਉਹ ਸਮਾਂ ਉੱਧਰ ਲਾਉਣਾ ਚਾਹੀਦਾ ਸੀ।
ਮੈਨੂੰ ਲੱਗਦਾ ਦੇਖੋ ਅਸੀਂ ਤਾਂ ਨਹੀਂ ਐ ਚਾਹੁੰਦੇ, ਅਸੀਂ ਚਾਹੁੰਦੇ ਹਾਂ ਵੀ ਸਾਰਾ ਸਟੇਟ ਦੇ ਵਿਰੁੱਧ ਭੁਗਤੇ ਕਿਸਾਨ ਮਜ਼ਦੂਰ ਦੀ ਤਾਕਤ। ਇਹ ਲੜਾਈ ਕਿਸੇ ਜਥੇਬੰਦੀ ਦੀ ਨਹੀਂ ਹੈ। ਜਥੇਬੰਦੀ ਕੋ ਤਾਂ ਪੰਜਾਬ ਦਾ ਪੰਜ ਪਰਸੈਂਟ, ਅੱਠ ਪਰਸੈਂਟ, ਛੇ ਪਰਸੈਂਟ, ਸਾਰਿਆਂ ਕੋ ਪੰਦਰਾਂ ਪਰਸੈਂਟ ਇਹ ਕੈਡਰ ਹੋਊ।
ਰੌਲਾ ਤੇ ਪੂਰੇ ਇੱਕ ਸੌ ਚਾਲੀ ਦੇਸ਼ ਦੇ ਕਰੋੜ ਲੋਕਾਂ ਦਾ, ਉਹਨਾਂ ਚੋਂ ਅੱਸੀ ਕਰੋੜ ਕਿਸਾਨ ਆ। ਰੌਲਾ ਤਾਂ ਉਸ ਕਿਸਾਨ ਮਜ਼ਦੂਰ ਦਾ ਵਾ, ਉਹਦੀ ਲੜਾਈ ਆ, ਉਹਦੀ ਲੜਾਈ ਅਸੀਂ ਲੜ ਰਹੇ ਹਾਂ। ਅਸੀਂ ਗਲਤ ਹੋ ਸਕਦੇ ਹਾਂ, ਸਾਨੂੰ ਨਾ ਠੀਕ ਮੰਨ ਕੋਈ ਕਹੀ ਲੱਗਦਾ, ਲੜਾਈ ਤਾਂ ਸਾਡੀ ਠੀਕ ਆ ਯਾਰ, ਸਾਡੀ ਲੜਾਈ ਨੂੰ ਸਪੋਰਟ ਕਰੋ। ਜੇ ਅਸੀਂ ਕੁਝ ਪ੍ਰਾਪਤ ਕਰ ਲਾਂਗੇ ਸਾਰਿਆਂ ਨੂੰ ਮਿਲੂਗਾ, ਕਿਸੇ ਨਾਲ ਸਾਡੇ ਦੇ ਸਾਡੇ ਨਾਲ ਹੋ ਸਕਦੇ ਨਾ ਕਿਸੇ ਦੇ ਵਖਰੇਵੇਂ, ਰਹਿਣ ਦਿਓ। ਸਾਡੇ ਸੰਘਰਸ਼ ਨਾਲ ਤਾਂ ਕੋਈ ਵਖਰੇਵੇਂ ਨਹੀਂ, ਸਾਡੇ ਜਿਹੜੀ ਮੰਗਾਂ ਉਹਨਾਂ ਦਾ ਕੋਈ ਵਖਰੇਵੇਂ ਨਹੀਂ। ਤਾਂ ਇਹ ਵੱਡੀ ਸੋਚ ਨੂੰ ਵੇਖ ਕੇ ਸਾਨੂੰ ਅੱਗੇ ਆਉਣਾ ਚਾਹੀਦਾ।
ਜਿਵੇਂ ਸ਼ੁਰੂ ਤੋਂ ਪਹਿਲੇ ਦਿਨ ਤਾਂ ਇਹ ਟੀਚਾ ਸੀ, ਕਈ ਦਿਨ ਇੱਕੀ ਤੱਕ ਇਹ ਚੱਲਦਾ ਰਿਹਾ ਕਿ ਅਸੀਂ ਦਿੱਲੀ ਕੂਚ ਕਰਨਾ ਹੀ ਕਰਨਾ, ਸਾਨੂੰ ਜਦੋਂ ਤੱਕ ਜਾਣ ਦਿਓ। ਆਖਿਰ ਦੇ ਵਿੱਚ ਕਿਉਂ ਤੁਸੀਂ ਫੈਸਲਾ ਲਿਆ ਕਿ ਇੱਥੇ ਹੀ ਬੈਠਣਾ ਸਾਨੂੰ ਮੁਨਾਸਬ ਲੱਗਦਾ ਹੈ? ਇੱਕ ਤਾਂ ਤੁਸੀਂ ਕਾਰਨ ਦੱਸਿਆ ਕਿ ਸਾਡੇ ਨੌਜਵਾਨ ਅਸੀਂ ਮਰਵਾਉਣਾ ਨਹੀਂ ਚਾਹੁੰਦੇ, ਇਸ ਤੋਂ ਅੱਗੇ ਵੀ ਕੁਝ ਸੋਚਿਆ ਜਾਂ ਇਹੀ ਕਾਰਨ ਸੀ?
ਨਹੀਂ, ਸਪਸ਼ਟ ਸੀਗਾ। ਦੇਖੋ, ਅੰਦੋਲਨ ਵਿੱਚ ਸਪਸ਼ਟ ਹੁੰਦਾ, ਪਾਣੀ ਮਾਰ ਲਿਆ, ਹੰਝੂ ਗਾਸ ਇਸਤੇਮਾਲ ਕਰਤਾ, ਲਾਠੀ ਚਾਰਜ ਵੀ ਹੋ ਗਿਆ ਮਾੜਾ ਚੰਗਾ, ਚੱਲ ਬੈਰੀਕੇਡ ਮਾੜੇ ਮੋਟੇ ਹਟਾਏ ਤੇ ਗਾਂਹ ਤੁਰ ਗਏ। ਇਹ ਹੁੰਦਾ ਅੰਦੋਲਨਾਂ 'ਚ ਕਰ ਵੀ ਲਿਆ। ਜਦੋਂ ਦੇਖਿਆ ਵੀ ਇਹ ਸਿੱਧੀਆਂ ਗੋਲੀਆਂ ਮਾਰ ਰਹੇ ਤਾਂ ਉਹਨਾਂ ਨੇ ਫੈਸਲਾ ਕਰ ਲਿਆ। ਤਾਂ ਫਿਰ ਭਾਈ ਨਿਹੱਤੇ ਹੱਥਾਂ ਦਾ ਗੋਲੀਆਂ ਵਾਲਿਆਂ ਨਾਲ ਕੋਈ ਮੁਕਾਬਲਾ ਨਹੀਂ ਹੁੰਦਾ। ਫਿਰ ਜਿੱਥੇ ਰੋਕ ਲਿਆ, ਹੁਣ ਉੱਥੇ ਬਹਿ ਕੇ ਅੰਦੋਲਨ ਕਰਨ ਦਾ ਫੈਸਲਾ ਕਰ ਰਿਹਾ ਵੀ ਇੱਥੋਂ ਹੀ ਦਿੱਲੀ 'ਚ ਵੀ ਬਹਿਣਾ ਸੀ, ਬਹਿ ਕੇ ਦੇਸ਼ ਲੈਵਲ ਦੀਆਂ ਕਾਲ ਕਰਨੀਆਂ ਸੀ, ਇੱਥੇ ਵੀ ਬਹਿ ਰਹੇ, ਇੱਥੇ ਦੇਸ਼ ਲੈਵਲ ਦੀ ਕਾਲ ਕਰ ਰਹੇ ਹਾਂ, ਤਾਂ ਲਾਗੂ ਵੀ ਹੋ ਰਹੀਆਂ। ਰੇਲ ਰੋਕੋ ਨੌ ਸੂਬਿਆਂ ਵਿੱਚ ਸਫਲ ਹੋਇਆ ਸਾਡਾ, ਕਦੀ ਇੰਨਾ ਸਫਲ ਨਹੀਂ ਹੋ ਸਕਿਆ ਜਿੰਨਾ ਇਸ ਕਰ।
ਇਹ ਤਾਂ ਮੀਡੀਆ ਨੇ ਵੀ ਦੇਖਿਆ ਕਿ ਕਿਸਾਨਾਂ ਕੋਲ ਕੋਈ ਇਹੋ ਜਿਹੀ ਗੱਲ ਨਹੀਂ ਸੀ, ਉਹ ਤਾਂ ਸ਼ਾਂਤਮਈ ਢੰਗ ਨਾਲ ਪਹਿਲੇ ਅੰਦੋਲਨ 'ਚ ਵੀ ਤੇ ਹੁਣ ਵੀ ਚੱਲ ਰਿਹਾ। ਪਰ ਜਦੋਂ ਹਾਈ ਕੋਰਟ ਤੱਕ ਮਸਲਾ ਪੁੱਜਿਆ, ਟਿੱਪਣੀਆਂ ਬੜੀਆਂ ਅਜੀਬ ਆਈਆਂ ਤੁਹਾਡੇ ਸਾਹਮਣੇ ਹੈ, ਤੁਸੀਂ ਪ੍ਰੈਸ ਕਾਨਫਰੰਸ ਵੀ ਜ਼ਿਕਰ ਕੀਤਾ ਕਿ ਇਹ ਤਾਂ ਜਵਾਕਾਂ ਦੀ ਆੜ ਵਿੱਚ ਲੱਗੇ ਹੋਏ ਆ ਜੀ, ਇਹਨਾਂ ਦੇ ਹੱਥਾਂ ਵਿੱਚ ਤਾਂ ਕਿਰਪਾਨਾਂ ਤਲਵਾਰਾਂ, ਹਥਿਆਰ ਲੈ ਕੇ ਆਉਂਦੇ ਆ, ਇਹ ਲੋੜ ਨਹੀਂ। ਮੁੱਖ ਮੰਤਰੀ ਹਰਿਆਣੇ ਦੇ ਜਿਹੜੇ ਹੁਣ ਤਾਂ ਹਟ ਗਏ, ਚਲੋ ਉਹਨਾਂ ਨੇ ਵੀ ਇਹੀ ਕਿਹਾ ਕਿ ਟਰੈਕਟਰਾਂ ਦਾ ਕੀ ਕੰਮ ਹੈ ਸੜਕਾਂ ਤੇ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ।
ਦੇਖੋ, ਹੁਣ ਤਾਂ ਅਸੀਂ ਕਹਿ ਰਹੇ ਨਾ, ਉਲਟਾ ਸਵਾਲ ਰਹਿ ਗਿਆ ਅੱਜ ਵੀ ਭਾਈ ਜਿਹੜੇ ਟਰੈਕਟਰ ਟਰਾਲੀਆਂ ਦਿੱਲੀ ਜਾਣ ਦਿੰਦੇ ਆ, ਜਿਹੜੇ ਟਰੈਕਟਰ ਟਰਾਲੀਆਂ ਜਿਹਨੇ ਸਰਕਾਰ ਨੂੰ ਖਤਰਾ ਨਹੀਂ ਲਿਆਉਂਦਾ, ਲੋਕ ਉਹਨੂੰ ਸੱਤਾ 'ਚ ਲਿਆਉਣ। ਵੀ ਜਿਨ੍ਹਾਂ ਨੂੰ ਟਰੈਕਟਰ ਟਰਾਲੀਆਂ ਖਤਰੇ 'ਚ ਲੱਗਦੀਆਂ, ਉਹਨਾਂ ਕੋਲ ਵੋਟਾਂ ਹੀ ਨਾ ਮੰਗਣ ਜਾਣ। ਕਿਸਾਨ ਮਜ਼ਦੂਰ ਤਾਂ ਟਰੈਕਟਰ ਟਰਾਲੀਆਂ ਵਾਲੇ ਆ ਨਾ, ਕਿਸਾਨ ਨਾ ਜਾਣ ਟਰੈਕਟਰ ਟਰਾਲੀਆਂ, ਵੋਟਾਂ ਉਹਨਾਂ ਦੇ ਘਰੇ ਮੰਗਣ ਜਾਣੀਆਂ, ਉਹਨਾਂ ਦੀ ਟਰਾਲੀ ਤੇ ਰੈਲੀ ਕਰਨੀ ਆ ਵੀ ਤੁਸੀਂ ਸਾਡੀ ਰੈਲੀ 'ਚ ਆਓ, ਉਹਨਾਂ ਦੀ ਟਰੈਕਟਰ ਟਰਾਲੀ ਤੇ ਵੋਟਾਂ ਬੋਲਿੰਗ ਬੂਥ ਤੱਕ ਜਾਣੀਆਂ, ਉਦੋਂ ਟਰਾਲੀਆਂ ਨਹੀਂ ਦਿਖਣੀਆਂ ਹੈਗੀਆਂ। ਤਾਂ ਇਹ ਤਾਂ ਵਿਰੋਧਾਭਾਸੀ ਆਵਾਜ਼ ਨੇ। ਦੇਸ਼ ਦੀ ਨਿਆਂਪਾਲਿਕਾ ਇਹੋ ਜਿਹੀ ਨਹੀਂ ਹੈਗੀ। ਜੇ ਅੱਜ ਕਹੀਏ ਅਸੀਂ ਵੀ ਤੁਸੀਂ ਸੌ ਬੰਦੇ ਦਾ ਸਰਵੇ ਕਰ ਲਓ, ਉਹਨੂੰ ਕਹੋ ਤੁਹਾਨੂੰ ਦੇਸ਼ ਦੀ ਨਿਆਂਪਾਲਿਕਾ ਤੇ ਮਤਲਬ ਯਕੀਨ ਆ, ਨੱਬੇ ਨਹੀਂ ਕਹਿਣਗੇ ਵੀ ਯਕੀਨ। ਠੀਕ ਆ। ਜੇ ਸਾਡੀ ਦੇਸ਼, ਦੇਖੋ ਮੈਂ ਕਹਿੰਦਾ, ਜੇ ਸਾਡੀ ਦੇਸ਼ ਦੀ ਨਿਆਂਪਾਲਿਕਾ ਆਜ਼ਾਦ ਹੁੰਦੀ ਤਾਂ ਅਸੀਂ ਬਹੁਤ ਸਾਰੇ ਦੇਸ਼ ਦੇ ਮੁੱਦੇ ਨਿਆਂਪਾਲਿਕਾ ਦੇ ਥਰੂ ਹੱਲ ਕਰ ਲੈਣੇ ਸੀ।
ਤੁਹਾਨੂੰ ਹੈ ਕਿ ਨਹੀਂ?
ਤਾਂ ਦੇਖੋ, ਜਦੋਂ ਸਾਡੀ ਜਨਤਾ ਨੂੰ ਯਕੀਨ ਨਹੀਂ ਹੈਗਾ, ਫਿਰ ਅਸੀਂ ਉਧਰ ਰਾਹ ਨਹੀਂ ਜਾਂਦੇ ਹੀ ਨਹੀਂ ਹੈਗੇ। ਅਸੀਂ ਤਾਂ ਫਿਰ ਆਪਣੇ ਲੋਕਾਂ ਤੇ ਵਿਸ਼ਵਾਸ ਕਰਕੇ ਲੋਕਤੰਤਰਿਕ ਢੰਗ ਨਾਲ ਆਪਦੀ ਗੱਲ ਮਨਾਉਣ ਤੇ ਯਕੀਨ ਰੱਖਦੇ ਹਾਂ।
ਇੱਕ ਆਖਰੀ ਸਵਾਲ, ਸਮਾਂ ਥੋੜਾ ਹੈ, ਬਾਕੀਆਂ ਨੇ ਵੀ ਗੱਲ ਕਰਨੀ ਹੈ। ਜਦੋਂ ਤੁਸੀਂ ਟੇਬਲ ਟਾਕ ਕਰਦੇ ਹੋ, ਕਹਿੰਦੇ ਦਿੱਲੀ ਬੈਠੋ ਚਾਹੇ ਚੰਡੀਗੜ੍ਹ ਚਾਹੇ ਦੇਸ਼ ਦੇ ਕਿਸੇ ਕੋਨੇ 'ਚ, ਹੋਣੀ ਤਾਂ ਟੇਬਲ ਟਾਕ ਤੇ ਗੱਲ। ਜਦੋਂ ਮੰਤਰੀ ਤੁਹਾਡੇ ਅੱਖਾਂ ਦੇ ਸਾਹਮਣੇ ਬਹਿ ਕੇ ਦਲੀਲ ਦਿੰਦੇ ਆ, ਉਹਦੇ ਵਿੱਚ ਤੇ ਜਿਹੜਾ ਬਾਹਰ ਮੀਡੀਆ 'ਚ ਆ ਕੇ ਕਹਿੰਦੇ ਆ, ਫਰਕ ਹੈਗਾ ਕਿ ਸੇਮ ਗੱਲ ਕਰਦੇ ਆ?
ਨਹੀਂ, ਦੇਖੋ ਦੋਵਾਂ 'ਚ ਫਰਕ ਵੀ ਹੈਗਾ।
ਕਈ ਵਾਰੀ ਸੇਮ ਵੀ ਹੁੰਦੀਆਂ ਤੇ ਫਰਕ ਵੀ ਹੁੰਦੀਆਂ। ਦੇਖੋ, ਸਿੱਧਾ ਜਿਹਾ ਗੱਲ ਹੈ ਵੀ ਅੰਦਰ ਤਾਂ ਬਾਈ ਉਹ ਸਾਰੀਆਂ ਗੱਲਾਂ ਮੰਨ ਰਹੇ ਆ ਜਲੀਲ ਵੀ ਇਹ ਗੱਲ ਤੁਹਾਡੀ ਵਾਜਬ ਆ, ਇਹ ਗੱਲ ਸਹੀ ਆ, ਪਰ ਟਾਲਦੇ ਆ ਕਮੇਟੀ ਬਣਾ ਕੇ ਅੰਦੋਲਨ ਹੱਥੋਂ ਕਿਵੇਂ ਨਿਕਲ ਜਾਵੇ। ਠੀਕ ਹੈ, ਇਹ ਅਸੀਂ ਮੰਨੀ ਨਹੀਂ ਹੈ। ਬਾਕੀ ਜਿਹੜੀ ਠੇਕਾ ਖੇਤੀ ਵਾਲੀ ਗੱਲ ਲੈ ਕੇ ਆਉਣਾ ਚਾਹੁੰਦੇ ਸੀ, ਰੱਦ ਕਰ ਦਿੱਤੀ। ਉਹ ਠੇਕਾ ਖੇਤੀ ਨੂੰ ਘੁਮਾ ਕੇ ਆਏ ਜੀ, ਘੁਮਾ ਕੇ ਆਉਂ ਜੀ, ਫਿਰ ਪੰਜਾਬ 'ਚ ਫਸਲ ਨਹੀਂ ਬੀਜੀ ਜਾਂਦੀ ਜੀ, ਉਹ ਨਹੀਂ ਹੁੰਦਾ ਜੀ, ਜੇ ਨਹੀਂ ਹੁੰਦਾ ਜੀ, ਫਿਰ ਇਹ ਜੀ ਇਕੱਲੇ ਪੰਜਾਬ ਵਾਲੇ ਲੜ ਰਹੇ ਜੀ, ਉਹਦਾ ਕੋਈ ਮਾਇਨੇ ਮਤਲਬ ਨਹੀਂ ਹੈਗਾ। ਸੱਤਾ ਐਂ ਹੀ ਕਰਦੀ ਹੁੰਦੀ ਲੋਕਾਂ ਨੂੰ ਬੇਭਰੋਸਗੀ ਪੈਦਾ ਕਰਨ ਵਾਸਤੇ।
ਤੇ ਤੁਹਾਡੇ ਜਿਹੜੇ ਵਕੀਲ ਹੈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕਹਿੰਦੇ ਮੈਂ ਵਕਾਲਤ ਐਸੀ ਕੀਤੀ ਹੈ ਕਿ ਇੱਥੇ ਮਜਬੂਰ ਕੀਤਾ ਆਉਣ ਲਈ, ਕੇਂਦਰ ਦੇ ਮੰਤਰੀ ਆਉਂਦੇ ਨਹੀਂ ਸੀ ਪਹਿਲਾਂ ਕਦੇ।
ਹਾਂ, ਧਰਨਾ ਨਾ ਲੱਗਦਾ ਤੈਨੂੰ ਕਿਹਾ ਵੀ ਤੁਸੀਂ ਸੱਦ ਲੈਂਦੇ, ਕਿ ਹੁਣ ਸੱਦ ਲਓ, ਠੀਕ ਆ, ਅਗਲੀ ਵਾਰੀ ਸੱਦ ਲਿਓ ਵੀ ਧਰਨਾ ਮੁਜ਼ਾਹਰਾ ਨਾ ਹੋਵੇ ਤੇ ਮੁੱਖ ਮੰਤਰੀ ਸਾਹਿਬ ਸੱਦ ਕੇ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨਾਲ ਗੱਲ ਕਰਾ ਦੇਣ। ਐ ਨਹੀਂ ਹੁੰਦਾ।
ਤੁਸੀਂ ਆਪਣੇ ਤੁਸੀਂ ਆਪਣੇ ਵਕੀਲ ਤੋਂ ਸੰਤੁਸ਼ਟ ਹੈਗੇ ਹੋ ਕਿ ਨਹੀਂ?
ਨਹੀਂ ਨਹੀਂ, ਵਕੀਲ ਦਾ ਨਹੀਂ ਸਵਾਲ ਹੈਗਾ ਵੀ ਇਹ ਅੰਦੋਲਨ ਦੇ ਵਿੱਚ ਗੱਲ ਕਰਨ ਤਾਂ ਲੋਕਾਂ ਦੇ ਦਬਾਅ ਹੇਠ ਆਏ ਆ। ਹਾਂ, ਉਹ 'ਚ ਚੱਲ ਪੰਜਾਬ ਸਰਕਾਰ ਬਣ ਗਈ, ਬਹਿ ਗਈ, ਉਹ 'ਚ ਕੋਈ ਰੌਲਾ ਨਹੀਂ ਹੈਗਾ। ਹਾਂ, ਵਕੀਲ ਸਾਹਿਬ ਤਾਂ ਮੰਗਾਂ ਮਨਵਾ ਦੇਣ ਸਾਰੀਆਂ। ਵਕੀਲ ਸਾਹਿਬ ਤਾਂ ਆਪ ਉਹਨਾਂ ਦੇ ਇਲਜ਼ਾਮ ਲਾਉਂਦੇ ਮੇਰੇ ਨਾਲ ਧੱਕਾ ਹੋ ਰਿਹਾ, ਸਾਡੇ ਕਹਿੰਦੇ ਕੇਜਰੀਵਾਲ ਨਾਲ ਧੱਕਾ ਹੋ ਰਿਹਾ, ਤਾਂ ਵਕੀਲ ਸਾਹਿਬ ਤਾਂ ਆਪਣੀ ਜਾਨ ਬਚਾਉਣ 'ਚ ਲੱਗੇ ਹੋਏ ਆ। ਤਾਂ ਸਵਾਲ ਇਹ ਨਹੀਂ ਉਹ, ਹਾਂ ਇਹ ਠੀਕ ਆ ਵੀ ਇਹ ਇਲੈਕਸ਼ਨ ਹੈਗੀ, ਹਰ ਬੰਦਾ ਐਜ ਲੈਣਾ ਚਾਹੁੰਦਾ ਕਿਸਾਨਾਂ ਮਜ਼ਦੂਰ ਅੰਦੋਲਨ ਦਾ, ਤਾਂ ਉਹ ਵੀ ਉਹ ਆਪਣੇ ਥਾਂ ਹੱਥ ਧੋ ਰਹੇ ਨੇ।
ਲੋਕ ਸਭਾ ਚੋਣਾਂ ਦੇ ਵਿੱਚ ਕਿਤੇ ਇਹ ਤਾਂ ਨਹੀਂ ਕਿ ਤੁਹਾਡਾ ਅੰਦੋਲਨ ਤੁਸੀਂ ਤੇ ਆਪਦੀ ਉਸ ਮਨਸ਼ਾ ਨਾਲ ਚੱਲੇ ਹੋ ਕਿ ਮੰਗਾਂ ਮਨਵਾਉਣੀਆਂ, ਪਰ ਕਿਤੇ ਇਹ ਨਾ ਹੋਵੇ ਕਿ ਤੁਹਾਡੇ ਇਸ ਅੰਦੋਲਨ ਨੂੰ ਵਰਤ ਕੇ ਫਾਇਦਾ ਕੋਈ ਸਿਆਸੀ ਪਾਰਟੀਆਂ ਖੱਟ ਜਾਣ?
ਮੈਂ ਨਹੀਂ ਕਹਿੰਦਾ, ਦੇਖੋ ਕਿ ਕੋਈ ਫਾਇਦਾ ਲਵੇ ਨਾ ਲਵੇ ਉਹਨਾਂ ਦਾ, ਜਿਹੜੀ ਸੱਤਾ ਨਾਲ ਟੱਕਰ ਹੋਊਗੀ ਉਹ ਸੱਤਾ ਕਿਸਾਨ ਮਜ਼ਦੂਰ ਨੂੰ ਇਨਸਾਫ ਨਾ ਦੇਊਗੀ, ਉਸ ਸੱਤਾ ਦਾ ਨੁਕਸਾਨ ਹੋਣਾ ਸੁਭਾਵਿਕ ਆ। ਕੋਈ ਲੈ ਜੇ ਫਾਇਦਾ ਜੀ, ਕੀ ਫਰਕ ਪੈਂਦਾ, ਠੀਕ ਹੈ ਨਾ? ਉਹਨੂੰ ਪਤਾ ਤਾਂ ਰਹੂ ਵੀ ਅਸੀਂ ਕਿਸਾਨਾਂ ਨਾਲ ਸਲੂਕ ਕੀ ਕੀਤਾ, ਨਾ ਵੀ ਫਾਇਦਾ ਹੋਵੇ ਇਹ ਵੀ ਆ ਜਾਣ। ਸੰਘਰਸ਼ ਤਾਂ ਹਰ ਹਾਲ 'ਚ ਕਰਨਾ ਨਾ ਸੀ, ਛੱਡਣਾ ਤਾਂ ਹੈ ਨਹੀਂਗਾ, ਜਿਹੜਾ ਮਰਜ਼ੀ ਆ ਜੇ।
ਇਹ ਲੜਾਈ ਕਦੋਂ ਤੱਕ ਜਾਰੀ ਰਹੇਗੀ?
ਇਹ ਇਹ ਇਹਦੀ ਇਹਦਾ ਜਵਾਬ ਨਹੀਂ ਅੱਜ ਦਿੱਤਾ ਜਾ ਸਕਦਾ, ਉਹ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਇਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਦਾ ਕੋਈ ਹੱਲ ਨਹੀਂ ਹੁੰਦਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਆਪਣੀ ਗੱਲ ਰੱਖੀ ਹੈ ਕਿ ਉਹ ਕਿਉਂ ਲੜ ਰਹੇ ਹੈ, ਕਾਹਦੇ ਲਈ ਲੜ ਰਹੇ ਹੈ, ਉਹਨਾਂ ਬਾਰੇ ਜਿਹੜੇ ਸਵਾਲ ਉੱਠ ਰਹੇ ਉਹਦੇ ਬਾਰੇ ਉਹਨਾਂ ਦਾ ਕੀ ਖਿਆਲ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.